ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਕਿਸੇ ਮਨੁੱਖ ਦੇ ਉੱਤੇ ਪੈ ਜਾਵੇ ਤਾਂ ਉਸ ਮਨੁੱਖ ਦੇ ਤਨ, ਮਨ, ਧਨ ਸਾਰੇ ਤਰ੍ਹਾਂ ਦੇ ਦੁੱਖ ਦੂਰ ਹੋ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਿਗਾਹ ਪੈਣ ਦੇ ਨਾਲ ਮਨੁੱਖ ਦੀ ਜਨਮਾਂ ਜਨਮਾਂ ਦੀ ਗਰੀਬੀ, ਭਾਵ ਕਿ ਜਨਮਾਂ ਜਨਮਾਂ ਦੇ ਦੁੱਖ, ਰੋਗ, ਕਸ਼ਟ ਕੱਟੇ ਜਾ ਸਕਦੇ ਆ। ਸਤਿਗੁਰ ਸੱਚੇ ਪਾਤਸ਼ਾਹ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਪਲ ਦੇ ਵਿੱਚ ਸਾਡੀ ਕਿਸਮਤ, ਸਾਡੇ ਭਾਗ, ਸਾਡੇ ਲੇਖ ਬਦਲ ਸਕਦੇ ਆ, ਪਰ ਬਦਲਣਗੇ ਕਿੰਜ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜ਼ਰੂਰ ਲਿਖ ਕੇ ਆਉਣਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਸਾਖੀ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਪਿਆਰ ਸਤਿਕਾਰ ਦੇ ਨਾਲ ਸੁਣਨਾ। ਇਹ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਮਿਲੇਗਾ। ਇਹ ਸਾਖੀ ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਦੀ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਤਾਂ ਕੁਝ ਸਿੱਖ ਸੰਗਤਾਂ ਬੜੀ ਦੂਰ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਈਆਂ, ਭਾਵ ਕਿ ਕੀਰਤਪੁਰ ਸਾਹਿਬ ਨੂੰ ਚਾਲੇ ਪਾਏ। ਤਾਂ ਕਹਿੰਦੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇੱਕ ਚੋਰ ਮਿਲ ਗਿਆ। ਉਹ ਚੋਰ ਦਾ ਇਰਾਦਾ ਚੋਰੀ ਕਰਨ ਦਾ ਸੀ। ਉਹਨੂੰ ਲੱਗਾ ਕਿ ਚਲੋ ਇਹ 20-25 ਸਰੀਰ ਇਕੱਠੇ ਕਿਤੇ ਜਾ ਰਹੇ ਨੇ, ਮੈਂ ਵੀ ਇਹਨਾਂ ਦੇ ਨਾਲ ਰਲ ਜਾਂਦਾ ਹਾਂ, ਜਿੱਥੇ ਵੀ ਮੌਕਾ ਮਿਲੇਗਾ ਮੈਂ ਚੋਰੀ ਕਰ ਲਵਾਂਗਾ ਅਤੇ ਮੈਨੂੰ ਕਾਫੀ ਸਾਰਾ ਸਮਾਨ ਚੋਰੀ ਕਰਨ ਨੂੰ ਮਿਲ ਸਕਦਾ ਹੈ, ਕਾਫੀ ਸਾਰਾ ਧਨ ਮੈਂ ਚੋਰੀ ਕਰ ਸਕਦਾ ਹਾਂ। ਕਹਿੰਦੇ ਇਸੇ ਕਰਕੇ ਸੰਗਤਾਂ ਦੇ ਨਾਲ ਹੀ ਰਲ ਗਿਆ। ਕਹਿੰਦੇ ਸੰਗਤਾਂ ਬੜੇ ਹੀ ਚਾਅ ਉਤਸ਼ਾਹ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦੇ ਹੋਏ ਜਾ ਰਹੇ ਨੇ। ਰਸਤੇ ਦੇ ਵਿੱਚ ਇਹਨੂੰ ਇੰਨਾ ਤਾਂ ਪਤਾ ਲੱਗ ਗਿਆ ਵੀ ਇਹ ਆਪਣੇ guru ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ, ਪਰ ਮਨ ਵਿੱਚ ਸੋਚਿਆ ਵੀ ਚਲੋ ਮੈਨੂੰ ਇਹਦੇ ਨਾਲ ਕੀ ਮਤਲਬ, ਮੈਨੂੰ ਤਾਂ ਜਿੱਥੇ ਵੀ ਮੌਕਾ ਮਿਲਿਆ ਮੈਂ ਚੋਰੀ ਕਰਕੇ ਇਹਨਾਂ ਤੋਂ ਅਲੱਗ ਹੋ ਜਾਵਾਂਗਾ। ਪਰ ਕਹਿੰਦੇ ਰਸਤੇ ਦੇ ਵਿੱਚ ਕਿਤੇ ਵੀ ਇਹਨੂੰ ਮੌਕਾ ਹੀ ਨਾ ਮਿਲਿਆ, ਇਹ ਚੋਰੀ ਕਰ ਹੀ ਨਾ ਪਾਇਆ। ਤਾਂ ਇਹ ਬੜਾ ਦੁਖੀ ਨਿਰਾਸ਼ ਹੋਇਆ ਕਿ ਮੈਨੂੰ ਰਸਤੇ ਦੇ ਵਿੱਚ ਕਿਤੇ ਵੀ ਮੌਕਾ ਨਹੀਂ ਮਿਲਿਆ, ਮੈਂ ਤਾਂ ਚੋਰੀ ਨਹੀਂ ਕਰ ਪਾਇਆ। ਪਰ ਕਹਿੰਦੇ ਜਦੋਂ ਹੀ ਕੀਰਤਪੁਰ ਸਾਹਿਬ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਦੇ ਸਥਾਨ ਤੇ ਪਹੁੰਚੇ, ਤਾਂ ਇਹਦੀ ਨਿਰਾਸ਼ਾ ਖੁਸ਼ੀ ਵਿੱਚ ਬਦਲ ਗਈ, ਕਿਉਂਕਿ ਉੱਥੇ ਤਾਂ ਬਹੁਤ ਸਾਰੀਆਂ ਸੰਗਤਾਂ ਸਨ। ਕਹਿੰਦੇ ਇਹਦੇ ਲਈ ਉਹ ਸੰਗਤਾਂ ਇਕੱਠ ਸੀ, ਭੀੜ ਸੀ। ਭੀੜ ਨੂੰ ਦੇਖ ਕੇ ਖੁਸ਼ ਹੋ ਗਿਆ ਵੀ ਇੱਥੇ ਤਾਂ ਬਹੁਤ ਸਾਰੇ ਲੋਕ ਨੇ, ਇੱਥੇ ਤਾਂ ਮੈਨੂੰ ਵੱਧ ਚੋਰੀ ਕਰਨ ਦਾ ਮੌਕਾ ਮਿਲੇਗਾ। ਕੋਈ ਗੱਲ ਨਹੀਂ, ਜੇ ਰਸਤੇ ਵਿੱਚ ਮੌਕਾ ਨਹੀਂ ਮਿਲਿਆ ਤਾਂ ਇੱਥੇ ਤਾਂ ਮੈਂ ਚੋਰੀ ਕਰ ਹੀ ਲਵਾਂਗਾ। ਕਹਿੰਦੇ ਇਸੇ ਇਰਾਦੇ ਦੇ ਨਾਲ ਜਿਹੜੀ ਸੰਗਤ ਦੇ ਨਾਲ ਆਇਆ ਸੀ ਨਾ, ਬਸ ਉਹਦੇ ਨਾਲ ਨਾਲ ਹੀ ਰਿਹਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਕਹਿੰਦੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਈਆਂ ਸੰਗਤਾਂ ਸਭ ਤੋਂ ਪਹਿਲਾਂ ਲੰਗਰ ਘਰ ਦੇ ਵਿੱਚ ਗਈਆਂ। ਲੰਗਰ ਘਰ ਦੇ ਵਿੱਚ ਜਾ ਕੇ ਭੋਜਨ ਪ੍ਰਸ਼ਾਦਾ ਛਕਿਆ। ਇਹ ਚੋਰ ਨੇ ਵੀ ਅੱਜ ਪਹਿਲੀ ਵਾਰ ਗੁਰੂ ਕੇ ਲੰਗਰ ਦੇ ਵਿੱਚੋਂ ਭੋਜਨ ਪ੍ਰਸ਼ਾਦਾ ਛਕਿਆ। ਕਹਿੰਦੇ ਹੁਣ ਸੰਗਤਾਂ ਭੋਜਨ ਪ੍ਰਸ਼ਾਦਾ ਛਕ ਕੇ, ਲੰਗਰ ਛਕ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਤੁਰ ਪਈਆਂ। ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਅ, ਬੜਾ ਉਤਸ਼ਾਹ ਕਿ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ। ਕਹਿੰਦੇ ਇਹ ਚੋਰ ਵੀ ਸੰਗਤਾਂ ਦੇ ਨਾਲ ਨਾਲ ਤੁਰ ਪਿਆ। ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਜੇ ਹੋਏ ਦੀਵਾਨ ਦੇ ਵਿੱਚ ਪਹੁੰਚ ਗਈਆਂ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਇਹ ਦੂਰੋਂ ਆਈਆਂ ਸੰਗਤਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਕੇ ਦਰਸ਼ਨ ਕੀਤੇ, ਮੱਥਾ ਟੇਕਿਆ ਅਤੇ ਸੰਗਤ ਦੇ ਵਿੱਚ ਬੈਠ ਗਏ। ਪਰ ਕਹਿੰਦੇ ਇਹ ਚੋਰ, ਇਹਨੇ ਗੁਰੂ ਸਾਹਿਬ ਜੀ ਦੇ ਨਾ ਤਾਂ ਦਰਸ਼ਨ ਕੀਤੇ, ਨਾ ਹੀ ਜਾ ਕੇ ਮੱਥਾ ਟੇਕਿਆ, ਕਿਉਂਕਿ ਇਹਨੂੰ ਤਾਂ ਆਪਣੀ ਚੋਰੀ ਦੇ ਨਾਲ ਮਤਲਬ ਸੀ। ਇਹ ਤਾਂ ਚੋਰੀ ਕਰਨ ਦੀਆਂ ਵਿਉਂਤਾਂ ਬਣਾ ਰਿਹਾ ਸੀ। ਇਸ ਕਰਕੇ ਸੰਗਤ ਤੇ ਸਭ ਤੋਂ ਪਿੱਛੇ ਬੈਠ ਗਿਆ ਵੀ ਜਿੱਥੇ ਜੇ ਮੌਕਾ ਮਿਲੇਗਾ ਬਸ ਚੋਰੀ ਕਰਕੇ ਇੱਥੋਂ ਚਲਾ ਜਾਵਾਂਗਾ। ਪਰ ਇਹਨੂੰ ਨਹੀਂ ਸੀ ਪਤਾ ਕਿ ਇਹਦਾ ਤਾਂ ਕੋਈ ਬਹੁਤ ਚੰਗਾ ਕਰਮ ਅੱਗੇ ਆ ਗਿਆ, ਇਹਦਾ ਤਾਂ ਭਲਾ ਹੋਣ ਵਾਲਾ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਬਚਨਾਂ ਦੇ ਨਾਲ, ਕਥਾ ਕੀਰਤਨ ਦੇ ਨਾਲ ਨਿਹਾਲ ਕਰ ਰਹੇ ਨੇ, ਤਾਂ ਇਹਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਦੇਖਾਂ ਤਾਂ ਸਹੀ ਇਹਨਾਂ ਦਾ guru ਕਿਹੜਾ ਏ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਆਪਣੇ guru ਦੇ ਪ੍ਰਤੀ ਬੜੀ ਸ਼ਰਧਾ ਏ, ਬੜਾ ਸਤਿਕਾਰ ਆ ਅਤੇ ਸੰਗਤਾਂ ਨੂੰ ਬੜਾ ਚਾਅ ਸੀ ਆਪਣੇ guru ਦੇ ਦਰਸ਼ਨ ਕਰਨ ਦਾ। ਮੈਂ ਵੀ ਦੇਖਾਂ ਇਹਨਾਂ ਦਾ ਗੁਰੂ ਸਾਹਿਬ ਕਿਸ ਤਰ੍ਹਾਂ ਦੇ ਨੇ। ਕਹਿੰਦੇ ਇਹਨੇ ਪਿੱਛੋਂ ਹੀ ਬੈਠੇ ਨੇ, ਜਦੋਂ ਥੋੜਾ ਉੱਚਾ ਹੋ ਕੇ ਦੇਖਿਆ ਤਾਂ ਅੱਗੇ ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਖਤ ਤੇ ਬਿਰਾਜਮਾਨ। ਕਹਿੰਦੇ ਚੋਰ ਦੇ ਮਨ ਦੇ ਵਿੱਚ ਆਇਆ ਕਿ ਇੰਨੀ ਛੋਟੀ ਉਮਰ ਦਾ guru, ਜੇ guru ਪੂਰਾ ਹੋਇਆ ਤਾਂ ਫਿਰ ਅੰਤਰਜਾਮੀ ਹੋਵੇਗਾ, ਜੇ ਅੰਤਰਜਾਮੀ ਆ ਤਾਂ ਫਿਰ ਤਾਂ guru ਨੂੰ ਪਤਾ ਹੋਵੇਗਾ ਕਿ ਮੈਂ ਚੋਰ ਆ। ਕਹਿੰਦੇ ਇਸ ਤਰ੍ਹਾਂ ਨਾ ਮਨ ਰਾਹੀਂ ਗੁਰੂ ਸਾਹਿਬ ਜੀ ਦੇ ਨਾਲ ਜੁੜ ਗਿਆ, ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰਨ ਲੱਗ ਗਿਆ ਕਿ ਜੇ guru ਉਹ ਅੰਤਰਜਾਮੀ ਹੋਏ ਤਾਂ ਇਹਨਾਂ ਨੂੰ ਮੇਰੇ ਬਾਰੇ ਪਤਾ ਲੱਗ ਜਾਵੇਗਾ। ਤੇ ਕਹਿੰਦੇ ਉਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਕਥਾ ਕੀਰਤਨ ਦੀ ਸਮਾਪਤੀ ਤੋਂ ਬਾਅਦ ਇੱਕਦਮ ਕਹਿਣ ਲੱਗੇ ਕਿ ਭਾਈ ਜਿਵੇਂ ਮੰਨ ਲਓ ਕੋਈ ਚੋਰ ਹੋਵੇ, ਚੋਰ ਦੀ ਹਾਮੀ ਤਾਂ ਕੋਈ ਇਸ ਸੰਸਾਰ ਦੇ ਵਿੱਚ ਨਹੀਂ ਭਰਦਾ।
ਅਗਲੀ ਦਰਗਾਹ ਦੇ ਵਿੱਚ ਕੌਣ ਭਰੇਗਾ? ਕਹਿੰਦੇ ਜਦੋਂ ਚੋਰ ਸ਼ਬਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮੁਖ ਵਿੱਚੋਂ ਸੁਣਿਆ ਤਾਂ ਇਹ ਚੋਰ ਕੰਬ ਗਿਆ। ਇਹਨੂੰ ਲੱਗਾ ਵੀ ਸੱਚਮੁੱਚ ਲੱਗਦਾ guru ਅੰਤਰਜਾਮੀ ਆ, ਮੈਨੂੰ ਕਹਿ ਰਹੇ ਨੇ। ਪਰ ਨਾਲ ਦੀ ਨਾਲ ਹੀ ਮਨ ਦੇ ਵਿੱਚ ਖਿਆਲ ਆ ਗਿਆ, ਨਹੀਂ ਨਹੀਂ, ਮੈਨੂੰ ਨਹੀਂ ਕਹਿ ਰਹੇ, ਮੇਰਾ ਭੁਲੇਖਾ ਏ, ਜੇ ਮੈਨੂੰ ਕਹਿੰਦੇ ਤਾਂ ਫਿਰ ਮੇਰਾ ਨਾਮ ਲੈ ਕੇ ਪੁਕਾਰਦੇ। ਕਹਿੰਦੇ ਉੱਧਰੋਂ ਅੰਤਰਜਾਮੀ ਪਾਤਸ਼ਾਹ ਸਿੱਧੇ ਇਸੇ ਚੋਰ ਵੱਲ ਦੇਖ ਰਹੇ ਨੇ ਅਤੇ ਇਸ਼ਾਰਾ ਕਰਕੇ ਕਿਹਾ, ਤੁਸੀਂ ਅੱਗੇ ਆ ਕੇ ਬੈਠ ਜਾਓ। ਕਹਿੰਦੇ ਇਹ ਫਿਰ ਕੰਬ ਗਿਆ, ਪਰ ਇਹਨੂੰ ਫਿਰ ਲੱਗਾ ਨਹੀਂ ਨਹੀਂ, ਮੈਨੂੰ ਨਹੀਂ ਕਹਿ ਰਹੇ, ਕਿਸੇ ਹੋਰ ਨੂੰ ਕਹਿ ਰਹੇ ਹੋਣਗੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦ ਇਸ ਚੋਰ ਦਾ ਨਾਮ ਲੈ ਕੇ ਆਵਾਜ਼ ਮਾਰੀ ਕਿ ਜਸਵੰਤ ਰਾਏ ਜੀ, ਤੁਹਾਨੂੰ ਹੀ ਕਹਿ ਰਹੇ ਹਾਂ, ਆਓ ਅੱਗੇ ਆਣ ਕੇ ਬੈਠ ਜਾਓ। ਕਹਿੰਦੇ ਇਹ ਚੋਰ ਜਸਵੰਤ ਰਾਏ ਪੂਰੀ ਤਰ੍ਹਾਂ ਅੰਦਰੋਂ ਕੰਬ ਗਿਆ, ਇਹਦਾ ਸਰੀਰ ਮਿੱਟੀ ਹੋ ਗਿਆ, ਕਿਉਂਕਿ ਪਤਾ ਲੱਗ ਗਿਆ ਵੀ ਸੱਚਮੁੱਚ ਇਹ guru ਪੂਰਾ ਹੈ, guru ਅੰਤਰਜਾਮੀ ਹੈ, ਦਿਲਾਂ ਦੀਆਂ ਜਾਣਨ ਵਾਲੇ ਨੇ। ਕਹਿੰਦੇ ਇਹਦਾ ਸਰੀਰ ਮਿੱਟੀ ਹੋ ਗਿਆ, ਇਹ ਤੋਂ ਤੁਰਿਆ ਨਾ ਜਾਵੇ। ਸਿਰਫ 20-21 ਕਦਮ ਦੀ ਗੱਲ ਸੀ, ਪਰ ਇਹ 20-21 ਕਦਮ ਇਹਦੇ ਲਈ ਚੱਲਣੇ ਔਖੇ ਹੋ ਗਏ। ਜਦ ਇਹ ਕਦਮ ਚੱਲ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ, ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਿਰ ਰੱਖ ਦਿੱਤਾ, ਮੱਥਾ ਟੇਕ ਦਿੱਤਾ, ਉੱਚੀ ਉੱਚੀ ਰੋਣ ਲੱਗਾ, ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਮੈਂ ਇੱਕ ਚੋਰ ਹਾਂ ਅਤੇ ਚੋਰ ਦਾ ਅੱਗੇ ਕੀ ਕੰਮ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਆਇਆ ਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆ ਕੇ ਹੁਣ ਤੂੰ ਚੋਰ ਨਹੀਂ ਰਿਹਾ, ਤੇਰੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋ ਗਈ ਆ। ਇਸ ਘਰ ਦਾ ਸਿਧਾਂਤ ਆ, ਕੋਈ ਆ ਕੇ ਮੰਨ ਜਾਵੇ, ਆ ਕੇ ਢਹਿ ਪਵੇ, ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ। ਕੋਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣੇ ਅਵਗੁਣ ਮੰਨ ਲਵੇ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਚੋਰ ਵੀ ਸੰਤ ਬਣ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਜਸਵੰਤ ਰਾਏ ਨੂੰ ਕਿਹਾ, ਜਸਵੰਤ ਰਾਏ ਜੀ, ਮੁਖ ਵਿੱਚੋਂ ਬੋਲੋ ਸਤਿਨਾਮ ਵਾਹਿਗੁਰੂ। ਕਹਿੰਦੇ ਜਸਵੰਤ ਰਾਏ ਨੇ ਇਹ ਸ਼ਬਦ ਜਦੋਂ ਮੁਖ ਦੇ ਵਿੱਚੋਂ ਬੋਲਿਆ ਤਾਂ ਬਸ ਸਤਿਗੁਰ ਸੱਚੇ ਪਾਤਸ਼ਾਹ ਦਾ ਹੋ ਗਿਆ। ਸੋ ਸੰਗਤ ਜੀ, ਇਹ ਸਾਖੀ ਸੁਣਨ ਤੋਂ ਬਾਅਦ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਹੋਰ ਵੀ ਪੱਕਾ ਹੋ ਜਾਂਦਾ ਏ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਦੀ ਇੱਕ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਸਾਡੀ ਜ਼ਿੰਦਗੀ ਦੇ ਕਈ ਦੁੱਖ, ਰੋਗ, ਕਸ਼ਟ, ਕਲੇਸ਼ ਇੱਕ ਪਲ ਦੇ ਵਿੱਚ ਕੱਟੇ ਜਾ ਸਕਦੇ ਆ। ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੋ ਜਾਣ ਤਾਂ ਜਨਮਾਂ ਜਨਮਾਂ ਦੇ ਦੁੱਖ, ਰੋਗ, ਕਸ਼ਟ ਕੱਟ ਦਿੰਦੇ ਨੇ। ਬਸ ਸਾਡੇ ਵੱਲੋਂ ਢਹਿਣ ਦੀ ਦੇਰ ਆ। ਤਾਂ ਆਓ ਫਿਰ ਆਪਾਂ ਵੀ ਰੋਜ਼-ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਰੋਜ਼-ਰੋਜ਼ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੰਨੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਵੀ ਔਗਣਾਂ ਦੇ ਭਰੇ ਹਾਂ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਵੀ ਕਾਲੇ ਲੇਖ ਕਾਲੇ ਕਰਮ, ਸਾਡੇ ਦੁੱਖ ਰੋਗ ਕਸ਼ਟ ਕੱਟ ਦਿਓ, ਸਾਡੇ ਤੇ ਤਰਸ ਕਰੋ, ਮਿਹਰ ਕਰੋ। ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਇੱਕ ਨਾ ਇੱਕ ਦਿਨ ਸਾਡੀ ਵੀ ਵਾਰੀ ਜ਼ਰੂਰ ਆਵੇਗੀ। ਤੇ ਫਿਰ ਆਓ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਗੁਰੂ ਘਰੇ ਜਾਈਏ, ਜਾ ਕੇ ਸੇਵਾ ਕਰੀਏ, ਸਾਧ ਸੰਗਤ ਕਰੀਏ। ਕੀ ਪਤਾ ਕਿਸ ਦਿਨ ਸਾਡੀ ਵਾਰੀ ਆ ਜਾਵੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜੇਕਰ ਇਹ ਸਾਖੀ ਸੁਣਾਉਂਦਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਿਫਤ ਸਲਾਹ ਕਰਦਿਆਂ ਤੋਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਮਾਫ ਕਰ ਦੇਣਾ।